ਜੈਤਸਰੀ ਮਹਲਾ ਪੰਜਵਾਂ, ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਕੋਈ ਜਾਣੈ ਕਵਨ ਈਹਾ ਜਗ ਮੀਤ। ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ, ਤਾ ਕੀ ਨਿਰਮਲ ਰੀਤ। ਰਹਾਉ। ਮਾਤ ਪਿਤਾ ਬਨਤਾ ਸੁਤ ਬੰਧਪ, ਇਸ਼ਟ ਮੀਤ ਅਰ ਭਾਈ। ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤਹਿ ਕੋ ਨ ਸਹਾਈ। ਮੁਕਟ ਮਾਲ ਕਰਿ ਲਾਲ ਹੀਰਾ, ਮਨ ਰੰਜਨ ਕੀ ਮਾਇਆ। ਹਾ ਹਾ ਕਰਤ ਬਿਹਾਨੀ ਅਬਦੈ, ਤਾ ਪਹਿ ਸੰਤੋਖ ਨ ਪਾਇਆ। ਹਸਤ ਰਥ ਅਸ ਪਵਨ ਤੇਜ, ਧਣੀ ਘੂਮਰ ਚਤੁਰਾਂਗਾ। ਸੰਗ ਨ ਚਾਲਿਓ ਇਨ ਮਹਿ ਕਛੁਐ, ਊਠ ਸਿਧਾਇਓ ਨਾਂਗਾ। ਹਰਿ ਕੇ ਸੰਤ ਪ੍ਰਿਅ ਪ੍ਰੀਤਮ ਪ੍ਰਭ ਕੀ, ਤਾ ਕੈ ਹਰ ਹਰ ਗਾਈਐ। ਨਾਨਕ ਈਹਾ ਸੁਖ ਆਗੈ ਮੁਖਿ ਉਜਲ, ਸੰਗ ਸੰਤਨ ਕੈ ਪਾਈਐ। ਹਰਿ ਕੇ ਸੰਤ ਪ੍ਰਿਅ ਪ੍ਰੀਤਮ ਪ੍ਰਭ ਕੀ, ਤਾ ਕੈ ਹਰ ਹਰ ਗਾਈਐ। ਨਾਨਕ ਈਹਾ ਸੁਖ ਆਗੈ ਮੁਖਿ ਉਜਲ, ਸੰਗ ਸੰਤਨ ਕੈ ਪਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਹਿਣ ਦਿਓ। ਇਹ ਜਿਹੜਾ ਸ਼ਬਦ ਤੁਸੀਂ ਪੜ੍ਹਿਆ ਨਾ, ਇਹ ਸ਼ਬਦ ਹੁਕਮਨਾਮੇ ਦੇ ਰੂਪ ਵਿੱਚ ਵੀ ਆ ਜਾਂਦਾ ਨਾ, ਕਿ ਜੇ ਹੁਕਮਨਾਮਾ ਜਦੋਂ ਅਸੀਂ ਲੈਣਾ ਹੁੰਦਾ, ਉਹਦੀ ਮਰਿਆਦਾ ਇਹ ਹੁੰਦੀ ਵੀ ਜਦੋਂ ਮਹਾਰਾਜ ਪ੍ਰਕਾਸ਼ ਕੀਤੇ, ਖੱਬੇ ਹੱਥ ਅਸੀਂ ਦੇਖਣਾ ਹੁੰਦਾ ਆਪਣੇ। ਜੇ ਸ਼ਬਦ ਪਿੱਛੇ ਹੋਵੇ ਤੇ ਫਿਰ ਪੰਨਾ ਪਿੱਛੇ ਅੰਗ ਬਦਲ ਕੇ ਪਿੱਛੇ ਸ਼ੁਰੂ ਕਰਨਾ ਹੁੰਦਾ, ਪਰ ਇਹ ਸਿੱਧਾ ਹੀ 700 ਅੰਗ ਤੇ ਉੱਪਰ ਤੋਂ ਹੀ ਸ਼ੁਰੂ ਹੋਇਆ, ਇਸ ਕਰਕੇ ਹੁਕਮਨਾਮਾ ਆ ਜਾਂਦਾ, ਇਹਨੂੰ ਹੁਕਮਨਾਮਾ ਫਿਰ ਗਿਣਿਆ ਜਾਂਦਾ। ਜੈਤਸਰੀ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਦੀ ਬਾਣੀ ਹੈ। ਘਰ ਤੀਜਾ, ਤੀਜੇ ਘਰ ਵਿੱਚ ਗਾਣ ਵਾਸਤੇ, ਇਹ ਰਾਗੀਆਂ ਵਾਸਤੇ ਹੈ। ਸੰਖੇਪ ਰੂਪ ਦੇ ਵਿੱਚ ਫਿਰ ਮੂਲ ਮੰਤਰ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਰੱਬ ਇੱਕ ਹੈ, ਲਗਾਤਾਰ ਹੈ, ਸਰਵ ਵਿਆਪਕ ਹੈ, ਗੁਰੂ ਦੀ ਕਿਰਪਾ ਨਾਲ ਮਿਲਦਾ। ਕੋਈ ਜਾਣੈ ਕਵਨ ਈਹਾ ਜਗ ਮੀਤ, ਕੋਈ ਜਾਣਦਾ ਵੀ ਇੱਥੇ ਮਿੱਤਰ ਕੌਣ ਹੈ ਅਸਲੀ, ਕਿਸੇ ਨੂੰ ਹੀ ਪਤਾ ਹੈ, ਭਾਵ ਸਾਰੇ ਨਹੀਂ ਜਾਣਦੇ ਹੈ।
ਮਹਾਰਾਜ ਉਹ ਕੌਣ ਹੈ ਜਿਹਨੂੰ ਪਤਾ ਲੱਗ ਜਾਂਦਾ ਇੱਥੇ ਮਿੱਤਰ ਕੌਣ ਹੈ? ਜਿਸ ਹੋਏ ਕਿਰਪਾਲ, ਜਿਹਦੇ ਪਰ ਉਹਦੀ ਕਿਰਪਾ ਹੋ ਜਾਵੇ, ਉਹ ਰਹਿਮਤ ਕਰ ਦੇਵੇ, ਦਿਆਲੂ ਹੋ ਜਾਵੇ, ਕਿਰਪਾਲੂ ਹੋ ਜਾਵੇ। ਸੋਈ ਵਿਧ ਬੁੱਝੈ, ਉਹਨੂੰ ਇਹ ਵਿਧੀ ਸਮਝ ਆ ਜਾਂਦੀ। ਤਾ ਕੀ ਨਿਰਮਲ ਰੀਤ, ਉਹਦੀ ਰੀਤ ਨਿਰਮਲ ਹੋ ਜਾਂਦੀ, ਉਹਦੀ ਮਰਿਆਦਾ ਬੜੀ ਪਵਿੱਤਰ ਸਾਫ਼ ਸੁਥਰੀ ਹੋ ਜਾਂਦੀ, ਉਹਦਾ ਜੀਵਨ ਅੱਛਾ ਹੋ ਜਾਂਦਾ। ਉਹਨੂੰ ਇਹ ਸਮਝ ਆ ਜਾਂਦੀ ਨਾ ਜਿਹਨੂੰ, ਉਹਦੀ ਫਿਰ ਸਾਨੂੰ ਦੇਖਣ ਤੇ ਪਤਾ ਲੱਗ ਜਾਂਦਾ ਕਿ ਉਹਦਾ ਜੀਵਨ ਇਤਨਾ ਅੱਛਾ ਹੈ, ਮਿੱਠ ਬੋਲੜਾ ਹੈ, ਗੁਰੂ ਨਾਲ ਪਿਆਰ ਕਰਦਾ, ਸੰਗਤਾਂ ਨਾਲ ਪਿਆਰ ਕਰਦਾ ਔਰ ਬਹੁਤ ਪਿਆਰ ਨਾਲ ਬਾਣੀ ਪੜ੍ਹਦਾ। ਇਹ ਉਹਦੀ ਫਿਰ ਮਰਿਆਦਾ ਇੱਕ ਰੀਤ ਬਣ ਜਾਂਦੀ। ਇਹ ਤੋਂ ਪਤਾ ਲੱਗਦਾ ਵੀ ਇਹਨੂੰ ਸਮਝ ਆ ਗਈ ਵੀ ਇੱਥੇ ਅਸਲੀ ਮਿੱਤਰ ਪ੍ਰਮਾਤਮਾ ਹੀ ਹੈ ਭਾਈ, ਠੀਕ ਹੈ ਨਾ। ਉਹਨੂੰ ਪਤਾ ਲੱਗਦਾ ਵੀ ਇੱਥੇ ਕੌਣ ਮਿੱਤਰ ਹੈ, ਰੱਬ ਮਿੱਤਰ ਹੈ, ਹੋਰ ਕੋਈ ਵੀ ਨਹੀਂ, ਗੁਰੂ ਮਿੱਤਰ ਹੈ। ਇਹ ਰਹਾਉ ਦੀ ਪੰਕਤੀ ਹੈ। ਮਾਤ ਪਿਤਾ ਬਨਿਤਾ ਸੁਤ ਬੰਧਪ, ਮਾਤਾ ਪਿਤਾ ਇਸਤਰੀ ਪੁੱਤ ਰਿਸ਼ਤੇਦਾਰ। ਇਸ਼ਟ, ਇਸ਼ਟ ਹੁੰਦੇ ਪਿਆਰੇ, ਜਿਹੜਾ ਜ਼ਿਆਦਾ ਪਿਆਰਾ ਹੋਵੇ। ਮੀਤ ਅਰ ਭਾਈ, ਮਿੱਤਰ ਭਰਾ। ਪੂਰਬ ਜਨਮ ਕੇ ਮਿਲੇ ਸੰਜੋਗੀ, ਪਿਛਲਿਆਂ ਜਨਮਾਂ ਦੇ ਕੋਈ ਸੰਬੰਧ ਸੀਗੇ, ਕਰਮ ਸੀਗੇ, ਤੇ ਉਹਨਾਂ ਸੰਜੋਗਾਂ ਕਰਕੇ ਅਸੀਂ ਪਰਿਵਾਰ ਦੇ ਵਿੱਚ ਸਾਰੇ ਇਕੱਠੇ ਹੁੰਦੇ। ਜਦੋਂ ਤੁਸੀਂ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਨਾ, ਸੰਜੋਗ ਵਿਜੋਗ ਦੋਏ ਕਾਰ ਚਲਾਵੈ, ਲੇਖੇ ਆਵੈ ਭਾਗ। ਭਾਈ ਸੰਜੋਗ ਨਾਲ ਵਿਜੋਗ ਦੋਨੇ ਸੰਸਾਰ ਦੀ ਕਾਰ ਚਲਾਉਂਦੇ, ਕੰਮ ਚੱਲ ਰਿਹਾ, ਸੰਜੋਗ ਮਿਲਣਾ ਵਿਜੋਗ ਵਿਛੜਨਾ। ਤੇ ਪਿਛਲੇ ਕਰਮਾਂ ਕਰਕੇ ਅਸੀਂ ਇਕੱਠੇ ਹੋ ਜਾਂਦੇ, ਉਹ ਕਰਮ ਪੂਰੇ ਕਰੀ ਜਾਂਦੇ, ਵਿਛੜੀ ਜਾਂਦੇ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਜਿੰਨੇ ਵੀ ਸਾਡੇ ਰਿਸ਼ਤੇਦਾਰ ਸੰਬੰਧੀ ਹੈ ਨਾ, ਇਹ ਪਿਛਲੇ ਜਨਮਾਂ ਦੇ ਸੰਜੋਗੀ ਹੈ, ਪਰ ਜਦੋਂ ਅਸੀਂ ਸੰਸਾਰ ਛੱਡਣਾ, ਅੰਤ ਹੈ ਕੋ ਨਾ ਸਹਾਈ, ਉਸ ਵੇਲੇ ਸਾਡਾ ਕਿਸੇ ਨੇ ਮਿੱਤਰ ਨਹੀਂ ਬਣਨਾ, ਸਹਾਈ ਨਹੀਂ ਹੋਣਾ। ਕਿਉਂ? ਕਿਉਂਕਿ ਪਿਛਲੇ ਜਨਮਾਂ ਦੇ ਪੂਰਵ ਜਨਮ ਕੇ ਮਿਲੇ ਸੰਜੋਗੀ। ਕੌਣ ਗਏ ਸੰਜੋਗੀ ਇਹ? ਜਿਹੜੇ ਉੱਪਰ ਦੱਸੇ ਮਾਤਾ ਪਿਤਾ ਇਸਤਰੀ ਪੁੱਤਰ, ਠੀਕ ਹੈ ਨਾ, ਰਿਸ਼ਤੇਦਾਰ, ਪਿਆਰਾ, ਮਿੱਤਰ ਔਰ ਭਾਈ, ਇਹ ਪੂਰਵ ਜਨਮ ਦੇ ਸੰਜੋਗੀ ਹੈ। ਅਖੀਰ ਨੂੰ ਕੋਈ ਮਦਦਗਾਰ ਨਹੀਂ ਇਹਨਾਂ ਚੋਂ ਹੈਗਾ। ਮੁਕਤ ਮਾਲ ਕਨਿਕ ਲਾਲ ਹੀਰਾ, ਮੋਤੀਆਂ ਦੀ ਮਾਲਾ, ਕਨਿਕ ਕਹਿੰਦੇ ਸੋਨੇ ਨੂੰ, ਕੀਮਤੀ ਚੀਜ਼ਾਂ, ਲਾਲ ਹੈ, ਹੀਰਾ ਹੈ। ਮਨ ਰੰਜਨ ਕੀ ਮਾਇਆ, ਮਨ ਨੂੰ ਖੁਸ਼ ਕਰਨ ਵਾਸਤੇ ਮਾਇਆ ਇਹ ਹੈ ਕੁਛ ਵੀ ਨਹੀਂ, ਜਿਹੜਾ ਨਾਲ ਨਿਭਦੇ। ਇਹ ਵੀ ਜਿੰਨਾ ਵੀ ਕੋਲ ਹੈਗੇ ਬੰਦਾ ਖੁਸ਼ ਰਹਿੰਦਾ, ਮੇਰੇ ਕੋਲ ਹੈਗਾ ਇੰਨਾ ਮਾਲ ਹੈ ਨਾ, ਇੰਨਾ ਚੀਜ਼ਾਂ ਮੇਰੇ ਕੋਲ ਹੈਗੀਆਂ। ਹਾ ਹਾ ਕਰਤ ਵਿਹਾਨੀ ਅਵਧ ਹੈ, ਹੱਸਦਿਆਂ ਖੇਡਦਿਆਂ ਹੈ ਨਾ, ਉੱਚੀ ਉੱਚੀ ਬੋਲਦਿਆਂ ਸੰਸਾਰ ਦੇ ਵਿੱਚ ਅਸੀਂ ਆਪਣੀ ਉਮਰ ਬਤੀਤ ਕਰ ਲੈਂਦੇ। ਤਾਂ ਮੈਂ ਸੰਤੋਖ ਨਾ ਪਾਇਆ, ਪਰ ਸਬਰ ਨਹੀਂ ਆਇਆ। ਇੰਨਾ ਕੁਛ ਹੋਣ ਦੇ ਬਾਵਜੂਦ ਹੋਰ ਭੱਜ ਦੌੜ ਲੱਗੀ ਰਹਿੰਦੀ, ਸੰਤੋਖ ਨਹੀਂ ਮਿਲਿਆ ਫਿਰ ਵੀ। ਅਗਲੀ ਗੱਲ ਸਤਿਗੁਰ ਕਹਿੰਦੇ ਨੇ, ਹਸਤ ਹਾਥੀ ਹੋਵੇ ਹਨਾ, ਰਥ ਜਿਹੜਾ ਘੋੜਿਆਂ ਨਾਲ ਚੱਲਦਾ ਰਥ, ਤੇ ਫਿਰ ਅਸਵ ਘੋੜੇ, ਘੋੜੇ ਕਿਹੋ ਜਿਹੇ? ਪਵਨ ਤੇਜ਼, ਹਵਾ ਨਾਲੋਂ ਤੇਜ਼ ਚੱਲਣ ਵਾਲੇ ਹੈ ਨਾ, ਹਵਾ ਵਾਂਗ ਤੇਜ਼ ਚੱਲਣ ਵਾਲੇ। ਧਣੀ ਧਰਤੀ ਦੇ ਮਾਲਕ, ਪੈਸੇ ਵਾਲੇ ਧਣੀ। ਭੂਮਨ ਭੂਮੀਪਤੀ, ਚਤੁਰੰਗਾ ਜਿਹਦੇ ਕੋਲ ਚਾਰ ਤਰ੍ਹਾਂ ਦੀ ਸੇਵਾ, ਜਿਹੜੀ ਚਾਰ ਤਰ੍ਹਾਂ ਦੀ ਫੌਜ ਹੋਵੇ, ਉਹ ਕਿਹੜੀ ਹੁੰਦੀ? ਉਹ ਹੁੰਦੀ ਰਥਾਂ ਵਾਲੀ, ਘੋੜਿਆਂ ਵਾਲੀ, ਹਾਥੀਆਂ ਵਾਲੀ, ਪੈਦਲ ਤੁਰ ਕੇ ਨਾਲ ਜਾਣੇ ਵਾਲੀ। ਤੇ ਫਿਰ ਇੰਨਾ ਕੁਝ ਹੋਣ ਦੇ ਬਾਵਜੂਦ ਸੰਗ ਨਾ ਚਾਲਿਓ ਇਨ ਮੈਂ ਕਛੂਐ। ਜਦੋਂ ਮਰ ਜਾਂਦਾ ਸਭ ਕੁਝ ਇੱਥੇ ਛੱਡ ਜਾਂਦਾ, ਠੀਕ ਹੈ ਨਾ। ਊਠ ਸਿਧਾਇਓ ਨਾਂਗਾ, ਭਾਵ ਬਿਨਾਂ ਕੱਪੜਿਆਂ ਦੇ ਕੱਪੜੇ ਵੀ ਨਾਲ ਨਹੀਂ ਜਾਂਦੇ, ਬਿਨਾਂ ਕੱਪੜਿਆਂ ਤੋਂ ਨਿਰਵਸਤਰ ਹੋ ਕੇ ਜਾਂਦਾ। ਹਰ ਕੇ ਸੰਤ, ਜਿਹੜੇ ਹਰੀ ਦੇ ਸੰਤ ਹੈ ਨਾ, ਹੁਣ ਕੇ ਆ ਗਿਆ ਨਾਲ ਸੰਤ ਦੇ ਤੱਤੇ ਨੂੰ ਔਂਕੜ ਨਹੀਂ ਆਈ, ਕਿਉਂ? ਬਹੁਵਚਨ ਹੈ, ਇਸ ਕਰਕੇ ਔਂਕੜ ਨਹੀਂ ਆਈ। ਪ੍ਰਿਯ ਪ੍ਰੀਤਮ ਪ੍ਰਭ ਕੇ, ਪ੍ਰਿਯ ਦਾ ਅਰਥ ਹੁੰਦਾ ਪਿਆਰੇ, ਪ੍ਰੀਤਮ ਪ੍ਰਭ ਕੇ ਕਿਹਦੇ ਪਿਆਰੇ? ਪਰਮਾਤਮਾ ਦੇ ਪਿਆਰੇ, ਜਿਹੜੇ ਹਰੀ ਦੇ ਸੰਤ। ਤਾ ਕੈ ਹਰ ਹਰ ਗਾਈਐ, ਉਹਨਾਂ ਕੋਲ ਬੈਠ ਕੇ ਭਾਈ ਹਰ ਹਰ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਵਾਹਿਗੁਰੂ ਨੂੰ ਗਾਈਏ, ਚੇਤੇ ਕਰੀਏ ਉਹਨੂੰ, ਰੱਬ ਨੂੰ ਯਾਦ ਕਰੀਏ, ਫਿਰ ਕਿਆ ਮਿਲਣਾ? ਨਾਨਕ ਸੰਬੋਧਨ ਸ਼ਬਦ ਹੈ, ਹੇ ਨਾਨਕ ਈਹਾ ਸੁਖ। ਸੁੱਖ ਇੱਕ ਹੁੰਦਾ, ਉਹਦਾ ਸੁੱਖ ਬਥੇਰੇ ਹੁੰਦੇ, ਪਰ ਜਿਹੜਾ ਅਸਲੀ ਸੁੱਖ ਹੈ ਉਹਨੂੰ ਆਨੰਦ ਕਹਿੰਦੇ। ਤੇ ਉਹ ਐਸਾ ਸੁੱਖ ਹੈ ਵੀ ਮੁੜ ਕੇ ਫਿਰ ਦੁੱਖ ਨਹੀਂ ਮਿਲਦਾ। ਨਹੀਂ ਤਾਂ ਸੁੱਖ ਸੁੱਖ ਹੈ ਕੋ ਦੁੱਖ ਅਗਲਾ, ਸਤਿਗੁਰੂ ਬਾਣੀ ਚ ਕਹਿੰਦੇ ਨਾ, ਸੁੱਖ ਆਇਆ ਫਿਰ ਦੁੱਖ ਆ ਜਾਂਦਾ। ਮਨ ਮੁਖ ਬੂਝ ਨਾ ਹੋਏ, ਜਿਹੜਾ ਮਨ ਮਰਜ਼ੀ ਕਰਦਾ ਨਾ, ਉਹਨੂੰ ਸਮਝ ਨਹੀਂ ਹੁੰਦੀ ਇਸ ਗੱਲ ਦੀ। ਉਹ ਸੁੱਖ ਨੂੰ ਮੰਗੀ ਜਾਂਦਾ ਮੁੜ ਮੁੜ ਕੇ। ਸੁੱਖ ਕੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਈ। ਕਹਿੰਦਾ ਨਹੀਂ ਸੁੱਖ ਚਾਹੀਦਾ, ਪਤਾ ਨਹੀਂ ਨਾ ਵੀ ਸੁੱਖ ਤੇ ਬਾਅਦ ਫਿਰ ਦੁੱਖ ਆ ਜਾਣਾ। ਸੁੱਖ ਹੈ ਕੋ ਦੁੱਖ ਅਗਲਾ, ਅਗਲਾ ਮਤਲਬ ਹੁੰਦਾ ਬਹੁਤਾ। ਮਨ ਮੁਖ ਬੂਝ ਨਾ ਹੋਏ, ਸੁੱਖ ਉਹ ਮੰਗਦਾ ਜਿਹਨੂੰ ਸਮਝ ਨਹੀਂ ਹੁੰਦੀ। ਪਰ ਅਸਲੀ ਸੁੱਖ ਕਿਹੜਾ ਹੈ? ਅਸਲੀ ਸੁੱਖ ਹੈ ਰੱਬ ਦੀ ਬੰਦਗੀ, ਆਨੰਦ ਕਹਿੰਦੇ ਜਿਹਨੂੰ। ਜਦੋਂ ਆਨੰਦ ਮਿਲ ਜਾਂਦਾ, ਆਨੰਦ ਦੇ ਬਰਾਬਰ ਦੀ ਕੋਈ ਚੀਜ਼ ਵੀ ਨਹੀਂ ਹੈ। ਸੁੱਖ ਦੇ ਬਰਾਬਰ ਦੁੱਖ ਹੈਗਾ ਨਾ, ਕਦੇ ਆਨੰਦ ਦੇ ਬਰਾਬਰ ਸੁਣੀ ਕੋਈ ਚੀਜ਼? ਕੋਈ ਵੀ ਨਹੀਂ ਹੈ। ਨਾਨਕ, ਹੇ ਨਾਨਕ, ਈਹਾ ਸੁਖ, ਇੱਥੇ ਸੁੱਖ, ਆਗੈ ਮੁਖ ਉਜਲ, ਅੱਗੇ ਸੋਹਣਾ ਮੂੰਹ ਹੋਣਾ ਜਦੋਂ ਰੱਬ ਕੋਲ ਜਾਵਾਂਗੇ, ਹਨਾ। ਸੰਗ ਸੰਤਨ ਕੈ ਪਾਈਐ, ਇਹ ਕਿੱਥੋਂ ਮਿਲਦਾ? ਸੰਤਾਂ ਦੀ ਸੰਗਤ ਤੋਂ ਪਾਈਦਾ ਭਾਈ। ਸੰਤਾਂ ਦੀ ਸੰਗਤ ਤੋਂ ਇਹ ਆਨੰਦ ਸੁੱਖ ਉੱਥੋਂ ਮਿਲਦਾ। ਇਸ ਕਰਕੇ ਕੌਣ ਹੈ ਅਸਲੀ ਮਿੱਤਰ? ਰੱਬ। ਕੋਈ ਵਿਰਲਾ ਜਾਣਦਾ ਇੱਥੇ ਅਸਲੀ ਮਿੱਤਰ ਕੌਣ ਹੈ। ਕੋਈ ਜਾਣੈ, ਇਹ ਰਹਾਉ ਦੀ ਪੰਕਤੀ ਜਿਹੜੀ ਨਾ ਮੇਨ ਹੁੰਦੀ, ਕੋਈ ਜਾਣੈ ਕਵਨ ਈਹਾ ਜਗ ਮੀਤ, ਕੋਈ ਵਿਰਲਾ ਜਾਣਦਾ ਅਸਲੀ ਮਿੱਤਰ ਕੌਣ ਹੈ ਇੱਥੇ। ਉਹ ਕੌਣ ਹੈ ਜਿਹੜਾ ਜਾਣ ਲੈਂਦਾ? ਜਿਸ ਹੋਈ ਕਿਰਪਾ, ਜੇ ਪਰ ਰੱਬ ਦੀ ਕਿਰਪਾ ਹੋ ਜਾਵੇ, ਹੈ ਨਾ। ਸੋਈ ਵਿਧ ਬੂਝੈ, ਉਹ ਇਸ ਵਿਧੀ ਨੂੰ ਸਮਝ ਲੈਂਦਾ, ਤਾਂ ਕਿ ਨਿਰਮਲ ਰੀਤ ਉਹਦੀ ਜੀਵਨ ਮਰਿਆਦਾ ਚੰਗੀ ਹੋ ਜਾਂਦੀ, ਉਹ ਚੰਗਾ ਜੀਵਨ ਜੀਂਦਾ। ਠੀਕ ਹੈ। ਸੋ ਇਹ ਤੁਸੀਂ ਜਿਹੜਾ ਪਾਵਨ ਸ਼ਬਦ ਪੜ੍ਹਿਆ, ਇਹ ਹੁਕਮਨਾਮੇ ਦੇ ਰੂਪ ਵਿੱਚ ਵੀ ਅਸੀਂ ਪੜ੍ਹਦੇ ਹੁੰਦੇ, ਤਾਂ ਸਤਿਗੁਰ ਸਾਨੂੰ ਇਹ ਸੋਝੀ ਦਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।